ਅੱਛਾ, ਇਹਨਾਂ ਨੂੰ ਦੇਖ ਕੇ ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਇਹ ਆਰ ਐਸ ਐਸ ਦੀ ਬੀ ਟੀਮ ਹੁੰਦੀ ਆ? ਕਿਉਂਕਿ ਇਹਨਾਂ ਦੇ ਬਾਣਿਆਂ ਦਾ ਨਿਖਾਰ ਦੱਸਦਾ, ਇਹਨਾਂ ਦੇ ਚਿਹਰਿਆਂ ਦਾ ਨੂਰ ਦੱਸਦਾ ਵੀ ਇਹ ਤਿਆਰ ਕਰਕੇ ਭੇਜੇ ਹੋਏ ਆ, ਵੀ ਕੀ ਜਾ ਕੇ ਕਿੱਦਾਂ ਪੰਜਾਬ ਦੇ ਵਿੱਚ ਤੁਸੀਂ ਅੱਗ ਲਾਉਣੀ ਆ। ਇਹ ਸਿਰਫ ਤੇ ਸਿਰਫ ਕੀ ਕਰਦੇ ਆ, ਇਹ ਗੁਰੂ ਸਾਹਿਬ ਨਾਲ ਨਹੀਂ ਜੋੜਦੇ। ਬਾਣੇ ਤੇ ਇਹਨਾਂ ਨੇ ਪਾਏ ਹੋਏ ਆ, ਇਹ ਗੁਰੂ ਸਾਹਿਬ ਨਾਲ ਨਹੀਂ ਜੋੜਦੇ, ਇਹ ਤੁਹਾਨੂੰ ਜੋੜਨ ਡਏ ਆ ਪੁਜਾਰੀ ਦੇ ਨਾਲ। ਹੁਣ ਜੇ ਆਪਾਂ ਹਿਸਾਬ ਲਾ ਲਈਏ, ਪਹਿਲੇ ਨਿਹੰਗ ਸਿੰਘ ਆ, ਆਪਾਂ ਦੇਖਦੇ ਆ ਉਹਨਾਂ ਦੇ ਬਾਣਿਆਂ ਦੇ ਵਿੱਚੋਂ ਤਾਂ ਸਾਲ-ਸਾਲ ਹੋਲੇ ਮਹੱਲੇ ਦਾ ਰੰਗ ਹੀ ਨਹੀਂ ਨਿਕਲਦਾ, ਦੂਰੋਂ ਹੀ ਪਤਾ ਲੱਗ ਜਾਂਦੇ ਆ ਵੀ ਉਹ ਆਮ ਘਰਾਂ ਦੇ ਲੋਕ ਆ, ਵੀ ਉਹ ਤਿਆਰ ਕੀਤੇ ਨਹੀਂ ਗਏ। ਉਹ ਤੇ ਇੱਦਾਂ ਹੀ ਆ ਵੀ ਅੰਮ੍ਰਿਤ ਸੰਚਾਰ ਹੋ ਰਿਹਾ, ਵੀ ਜਾ ਕੇ ਅੰਮ੍ਰਿਤ ਛਕ ਲਿਆ ਤੇ ਬਾਣਾ ਪਾ ਲਿਆ, ਤੇ ਉਹਨਾਂ ਦੇ ਹਾਲ ਵੀ ਅਸੀਂ ਦੇਖੇ ਹੋਏ ਆ। ਲੇਕਿਨ ਇਹ ਜਿਹੜੇ ਆ, ਇਹ ਤਿਆਰ ਕੀਤੇ ਹੋਏ ਆ, ਚਾਹੇ ਅੱਜ ਸਮਝੋ ਚਾਹੇ ਬਾਅਦ ਚ ਸਮਝਿਓ। ਇਹਦੀ ਮਾੜੀ ਜਿਹੀ ਗੱਲ ਸੁਣਿਓ ਤੇ ਫੇਰ ਕਰਦੇ ਆ ਗੱਲ।
ਇੱਕ ਪ੍ਰੇਮਾਨੰਦ ਸ਼ਾਇਦ ਉਹਨਾਂ ਦਾ ਨਾਂ ਹੈ ਨਾ, ਉਹ ਹਿੰਦੂ ਧਰਮ ਦੇ ਨੇ, ਹਨਾ।
ਹਾਂਜੀ। ਹਾਂਜੀ ਹਾਂਜੀ।
ਉਹਨਾਂ ਨੇ ਕੇਸ ਵੀ ਰੱਖਿਆ, ਦਾੜਾ ਵੀ ਰੱਖਿਆ, ਤੇ ਉਹ ਰਾਧਾ ਰਾਧਾ ਕਰਦੇ ਨੇ, ਹਨਾ।
ਹਾਂਜੀ। ਹਾਂਜੀ।
ਉਹਨੂੰ ਪੂਜਦੇ ਨੇ, ਉਹ ਪਰਮਾਤਮਾ ਨੂੰ ਰਾਧਾ ਨਾਮ ਲੈ ਕੇ ਪੂਜਦੇ ਨੇ।
ਹਾਂਜੀ।
ਹੁਣ ਹਿੰਦੂ ਹੋਣ ਭਾਵੇਂ ਉਹ ਜੋ ਮਰਜ਼ੀ ਹੋਣ, ਪਰ ਉਹ ਉਸ ਰੱਬ ਨਾਲ ਜੋੜ ਰਹੇ ਨੇ, ਠੀਕ ਹੈ, ਉਹ ਪਰਮਾਤਮਾ ਨਾਲ ਜੋੜ ਰਹੇ ਨੇ।
ਹਾਂ, ਸਹੀ ਗੱਲ ਹੈ। ਹਾਂ।
ਕਿਸੇ ਵੀ ਧਰਮ ਦਾ ਆਵੇ, ਕਈ ਵਾਰੀ ਵੀਡੀਓ ਦੇਖੀ ਦੀਆਂ, ਬੜੇ ਸਿੱਖ ਜਾਂਦੇ ਨੇ ਉਹਨਾਂ ਕੋਲ। ਗਿਆਨ ਹੈ ਨਾ ਜਿਹੜਾ, ਜਾਂ ਗੁਣ ਆ ਜਾਂ ਗਿਆਨ ਹੈ, ਤੁਸੀਂ ਕਿਤੇ ਵੀ ਲਓ ਜਿੱਥੋਂ ਮਿਲਦਾ।
ਹਾਂਜੀ।
ਜੇ ਮੰਨ ਲਓ ਹੁਣ ਕਈ ਗੁਰੂ ਮਹਾਰਾਜ ਦੀਆਂ ਬਾਣੀਆਂ, ਜਿਹੜੀ ਦਸਮ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ, ਉਹ ਕਈ ਫਾਰਸੀ ਚ ਆ।
ਹਾਂਜੀ।
ਫਾਰਸੀ ਕੌਣ ਸਿਖਾਊਗਾ?
ਹੂੰ।
ਮੁਸਲਮਾਨ ਹੀ ਸਿਖਾਊਗਾ ਨਾ, ਤੇ ਉਹਨੂੰ ਗੁਰੂ ਧਾਰਨਾ ਪੈਣਾ।
ਹੂੰ।
ਸੰਸਕ੍ਰਿਤ ਆ, ਉਹ ਬ੍ਰਾਹਮਣ ਸਿਖਾ ਸਕਦਾ, ਹੋਰ ਤੇ ਨਹੀਂ ਕੋਈ ਸਿਖਾਊ, ਫਿਰ ਉਹਨੂੰ ਜਾਣਾ ਪੈਣਾ।
ਹਾਂਜੀ। ਹਾਂਜੀ।
ਅੱਛਾ, ਗੱਲ ਇਹੋ ਇੱਦਾਂ ਕਰਨਗੇ, ਇੱਕ ਪ੍ਰੇਮਾਨੰਦ ਮਹਾਰਾਜ ਆ ਨਾ, ਵੀ ਜਿਵੇਂ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਪਤਾ ਇਹਨਾਂ ਨੂੰ ਸਾਰਾ ਹੀ ਆ, ਇਹ ਸਿਰਫ ਤੇ ਸਿਰਫ ਕੀ ਆ, ਡਰਾਮਾ ਕਰਦੇ ਵੀ ਜਿੱਦਾਂ ਇਹਨਾਂ ਨੂੰ ਕੁਛ ਪਤਾ ਹੀ ਨਹੀਂਗਾ, ਤੇ ਸਿਫਤਾਂ ਇਹ ਉਹਨਾਂ ਦੀਆਂ ਕਰਦੇ ਆ। ਇੱਕ ਪਾਸੇ ਸਾਨੂੰ ਕਹਿੰਦੇ ਆ ਵੀ ਗੁਰੂ ਬਾਣੀ ਆ, ਗੁਰੂ ਗ੍ਰੰਥ ਸਾਹਿਬ ਜੀ ਹੀ ਤੁਹਾਡੇ ਗੁਰੂ ਆ, ਗਿਆਨ ਗੁਰੂ ਆ। ਦੂਸਰੇ ਪਾਸੇ ਵੀ ਗੁਰੂ ਫਾਰਸੀ ਦੇ ਵਿੱਚ ਲਿਖਿਆ ਹੋਇਆ ਵਾ ਤੇ ਉਹਨੂੰ ਮੁਸਲਮਾਨ ਨੂੰ ਤੁਹਾਨੂੰ ਗੁਰੂ ਧਾਰਨਾ ਪਏਗਾ। ਲੇਕਿਨ ਉਹਦੇ ਵਿੱਚ ਵੀ ਤਾਂ ਪਰਮਾਤਮਾ ਇੱਕੋ ਹੀ ਆ। ਜ਼ਰੂਰਤ ਕੀ ਆ ਫਿਰ ਹੋਰ ਚੀਜ਼ ਨੂੰ ਸਿੱਖਣ ਦੀ? ਗੁਰੂ ਸਾਹਿਬ ਨੇ ਨਾਮ ਨਹੀਂ ਜਪਾਏ, ਨਾਮ ਇਹ ਜਪਾਉਣ ਡਏ ਆ, ਇਹ ਇਸਤੇਮਾਲ ਕਰਨ ਦੇ ਗੁਰੂਆਂ ਦੇ ਨਾਵਾਂ ਨੂੰ। ਲੇਕਿਨ ਅਸੀਂ ਬੂਝੜ ਲੋਕ ਜਿੱਦਾਂ ਦੇ ਪਹਿਲਾਂ ਹੀ ਉੱਦਾਂ ਦੇ ਅਸੀਂ ਹੋਣਾ, ਅਸੀਂ ਇਹਨਾਂ ਦੇ ਪਿੱਛੇ ਤੁਰੇ ਹੋਏ ਆ।
ਵੀ ਬਸ ਸਿਰਫ ਕੀ ਆ, ਬਾਣਾ ਦੇਖ ਕੇ ਉਹ ਇਹ ਬੜਾ ਪੜ੍ਹਿਆ ਲਿਖਿਆ ਹੋਣਾ, ਇਹਨੂੰ ਪਤਾ ਹੋਣਾ ਸਾਰਾ। ਅਸੀਂ ਸਿਰਫ ਇਹਨਾਂ ਨੂੰ ਫੋਲੋ ਕਰਦੇ ਆ, ਲੇਕਿਨ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਨਹੀਂ ਫੋਲੋ ਕਰ ਫੋਲੋ ਕਰਦੇ। ਅਸੀਂ ਇਹਨਾਂ ਲੋਕਾਂ ਦੇ ਮਗਰ ਲੱਗੇ ਆ ਤੇ ਇਹ ਕਿਹਦੇ ਨਾਲ ਜੋੜਦੇ ਆ? ਇਹ ਪੁਜਾਰੀ ਦੇ ਨਾਲ ਜੋੜਦੇ ਆ। ਅਗਰ ਜਦੋਂ ਕੋਈ ਨੁਕਸਾਨ ਹੁੰਦਾ, ਇਹ ਲੋਕ ਅੱਗੇ ਨਹੀਂ ਹੁੰਦੇ। ਇਹਨਾਂ ਵੱਲੋਂ ਜਿਹੜੀ ਆ ਉਹ ਪੰਜਾਬ ਪੁਲਿਸ ਲੜਦੀ ਆ, ਤੇ ਪੰਜਾਬ ਪੁਲਿਸ ਕੌਣ ਆ? ਉਹ ਵੀ ਸਾਡੀ ਆ। ਜੇ ਪੰਜਾਬ ਦੇ ਵਿੱਚ ਰੌਲਾ ਪਿਆ ਤਾਂ ਉਹ ਪੰਜਾਬ ਦੇ ਆਮ ਘਰਾਂ ਦੇ ਮੁੰਡੇ ਪੁਲਿਸ ਦੇ ਵਿੱਚ ਤੇ ਆਮ ਘਰਾਂ ਦੇ ਮੁੰਡੇ ਸਿੰਘ ਸੱਜ ਕੇ ਤੇ ਫਿਰ ਮੁਕਾਬਲਾ ਕਰਦੇ ਆ। ਇਹ ਸਿਰਫ ਤੇ ਸਿਰਫ ਕੀ ਆ, ਇਹ ਸਾਨੂੰ ਲੜਾਊ ਆ। ਇਹਨਾਂ ਕੋਲੋਂ ਸਾਨੂੰ ਬਚਣ ਦੀ ਲੋੜ ਆ। ਨਾਲੇ ਗੁਰੂ ਜਿਹੜਾ ਨਾ, ਗੁਰੂ ਗੁਰੂ ਸਿਰਫ ਤਰੀਕਾ ਦੱਸ ਸਕਦਾ ਪਰਮਾਤਮਾ ਨੂੰ ਪਾਉਣ ਦਾ, ਕਿਉਂਕਿ ਬਾਣੀ ਜਿਹੜੀ ਆ, ਬਾਣੀ ਨੇ ਵੀ ਤਰੀਕਾ ਦੱਸਿਆ ਹੋਇਆ। ਜਪਜੀ ਸਾਹਿਬ ਆ, ਜਪਜੀ ਸਾਹਿਬ ਨੇ ਵੀ ਤਰੀਕਾ ਦੱਸਿਆ ਹੋਇਆ। ਲੇਕਿਨ ਅਸੀਂ ਕੀ ਆ, ਅਸੀਂ ਜਪਜੀ ਸਾਹਿਬ ਨੂੰ ਸਿਰਫ ਤੇ ਸਿਰਫ ਕੀ ਆ, ਇੱਕ ਮੰਤਰ ਸਮਝ ਕੇ ਬੈਠੇ ਆ ਵੀ ਵਾਰ-ਵਾਰ ਪੜ੍ਹੀ ਜਾਓ, ਬਸ ਵਾਰ-ਵਾਰ ਪੜ੍ਹੀ ਜਾਓ। ਵਾਰ-ਵਾਰ ਪੜ੍ਹਨ ਦੇ ਨਾਲ ਕੋਈ ਚਮਤਕਾਰ ਨਹੀਂ ਹੋਣਾ। ਅਕਲ ਆਉਣੀ ਆ ਤੇ ਜੇ ਅਸੀਂ ਬਾਣੀ ਨੂੰ ਸਮਝਾਂਗੇ ਨਾ ਤੇ ਤਾਂ ਸਾਨੂੰ ਆਉਣੀ ਆ, ਨਹੀਂ ਤਾਂ ਉੱਦਾਂ ਨਹੀਂ ਆਉਣੀ। ਉੱਦਾਂ ਤੇ ਨਹੀਂ ਤਾਂ ਫਿਰ ਉਹੋ ਹੀ ਆ ਵੀ ਜਿੱਧਰ ਨੂੰ ਇੱਕ ਜਾਂਦਾ ਤਾਂ ਉੱਧਰ ਨੂੰ ਸਾਰੇ ਤੁਰੇ ਜਾਓ। ਭਰਾਵੋ ਸਮਝੋ, ਹੁਣ ਇੱਕ ਗੱਲ ਕਰਦੇ ਆ ਵੀ ਉਹ ਰਾਧੇ ਰਾਧੇ ਕਹਿੰਦਾ ਕਰਦਾ ਵਾ। ਹੁਣ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੇ ਆ ਨਾ, ਕੀ ਉਹ ਮਾੜੇ ਆ? ਹੁਣ ਸਿੱਖ ਵੀ ਉੱਥੇ ਜਾ ਕੇ ਬਹਿੰਦੇ ਆ, ਮੱਥੇ ਟੇਕਦੇ ਆ। ਇਹ ਕਹਿੰਦਾ ਵੀ ਵੀਡੀਓ ਵੀ ਸਾਹਮਣੇ ਆਈਆਂ ਵੀ ਉੱਥੇ ਜਾ ਕੇ ਸਿਰ ਝੁਕਾਉਂਦੇ ਆ। ਲੇਕਿਨ ਯਾਰ ਇਹ ਗੱਲ ਫੇਰ ਗੁਰੂ ਦਾ ਸਿੱਖ ਹੋ ਕੇ ਇਹ ਕੰਮ ਕਰੇਗਾ ਤਾਂ ਬਾਕੀ ਲੋਕੀ ਕਿੱਦਾਂ ਨਾ ਕਰਨਗੇ? ਕਿਉਂਕਿ ਲੋਕੀ ਤਾਂ ਹਮੇਸ਼ਾ ਇੱਕ ਦੂਜੇ ਦੇ ਮਗਰ ਹੋ ਕੇ ਚੱਲਦੇ ਆ ਨਾ। ਲੇਕਿਨ ਜੇ ਇਤਿਹਾਸ ਦਾ ਸਭ ਤੋਂ ਜ਼ਿਆਦਾ ਬੇੜਾ ਗਰਕ ਕੀਤਾ ਨਾ ਤੇ ਇਹਨਾਂ ਲੋਕਾਂ ਨੇ ਕੀਤਾ, ਵੀ ਇਹ ਜਿਹੜੇ ਸਾਡੇ ਵਿੱਚ ਸਿਖਾ ਕੇ ਭੇਜੇ ਆ। ਹੁਣ ਹਰ ਚੈਨਲ ਤੇ ਦੇਖ ਲਿਓ, ਹਰ ਚੈਨਲ ਤੇ ਇਹ ਲੋਕ ਬੈਠੇ ਆ ਬਾਣੇ ਪਾ ਕੇ। ਹੁਣ ਸਿਮਰਨਜੀਤ ਮੱਕੜ ਆ, ਉਹਦੇ ਚੈਨਲ ਤੇ ਵੀ ਦੇਖ ਲਿਓ, ਕੋਈ ਨਾ ਕੋਈ ਤੁਹਾਡੇ ਕੋਲ ਖਬਰ ਪਹੁੰਚਦੀ ਹੋਏਗੀ, ਕੋਈ ਨਿਹੰਗ ਸਿੰਘ ਬੈਠਾ, ਕੋਈ ਵੈਸੇ ਬੈਠਾ, ਤੇ ਅਨਮੋਲ ਕਵਾਤਰਾ ਤੇ ਵੀ ਇਹੋ ਹੀ ਲੋਕ ਬੈਠੇ ਆ।
ਲੇਕਿਨ ਇਹ ਸਾਨੂੰ ਕੀ ਆ, ਇਹ ਫਸਾਉਣ ਡਏ ਆ। ਹੁਣ ਪਹਿਲੇ ਨਿਹੰਗ ਸਿੰਘਾਂ ਦਾ ਹਿਸਾਬ ਲਾ ਲਓ ਵੀ ਉਹ ਵਿਚਾਰਿਆਂ ਦਾ ਹਾਲ ਕੀ ਆ ਤੇ ਇਹ ਜਿਹੜੇ ਆ ਇਹਨਾਂ ਦਾ ਕੀ ਹਾਲ ਆ, ਹਾਲ ਕੀ ਆ। ਇਹ ਇੱਥੋਂ ਪਤਾ ਲੱਗਦਾ ਵੀ ਇਹ ਸਿਖਾਏ ਹੋਏ ਆ ਤੇ ਇਹ ਸਿਰਫ ਤੇ ਸਿਰਫ ਕੀ ਆ, ਕੈਮਰਿਆਂ ਦੇ ਅੱਗੇ ਬੋਲਣ ਵਾਸਤੇ ਆ। ਇਹ ਉਹੋ ਹੀ ਆ ਆਰ ਐਸ ਐਸ ਦੀ ਬੀ ਟੀਮ ਆ ਵੀ ਉਹਨਾਂ ਨੇ ਚਲੋ ਠੀਕ ਆ ਖਾਕੀ ਇੱਕ ਭੁਲੇਖਾ ਪਾਇਆ ਪਿਆ ਸਾਨੂੰ ਬਸ ਵੀ ਆਰ ਐਸ ਐਸ ਵਾਲੇ ਜਿਹੜੇ ਉਹ ਖਾਕੀਆਂ ਵਾਲੇ ਹੁੰਦੇ ਆ। ਉਹ ਨਹੀਂ ਭਰਾਵੋ, ਇਹ ਬਾਣਿਆਂ ਵਾਲੇ ਵੀ ਆਰ ਐਸ ਐਸ ਹੀ ਆ, ਆ ਜਿਹੜੇ ਹੁਣ ਨਵੇਂ ਆ ਰਹੇ ਆ, ਕਿਉਂਕਿ ਇਹ ਕਿਸਾਨੀ ਅੰਦੋਲਨ ਦੇ ਤੋਂ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਬਦਲਾਵ ਹੋਇਆ। ਕਿਉਂਕਿ ਨਿਹੰਗ ਸਿੰਘ ਜਿਹੜਾ ਪਹਿਲਾਂ ਸੀ ਨਾ ਸਾਡੇ ਨਾਲ ਕਿਸਾਨੀ ਅੰਦੋਲਨ ਦੇ ਵਿੱਚ, ਉਹ ਸੀਰੀਅਸਲੀ ਸੀ, ਉਹ ਵਾਕਿਆ ਸੀ, ਉਹ ਆਮ ਘਰਾਂ ਦੇ ਬੱਚੇ ਸੀ ਜਿਹੜੇ ਵੈਸੇ ਨਿਹੰਗ ਸਿੰਘ ਬਣੇ ਆ, ਗੁਰੂ ਨਾਲ ਪਿਆਰ ਕਰਦੇ ਆ। ਲੇਕਿਨ ਇਹ ਜਿਹੜੇ ਕਿਉਂ ਨਾ, ਇਹ ਉਹਨਾਂ ਦੇ ਤਿਆਰ ਕੀਤੇ ਹੋਏ ਆ। ਇਹ ਅੰਦੋਲਨ ਤੋਂ ਬਾਅਦ ਬਹੁਤ ਕੁਛ ਇੱਦਾਂ ਦਾ ਹੋਇਆ ਵਾ ਵੀ ਜਿਨ੍ਹਾਂ ਗੱਲਾਂ ਨੂੰ ਸਾਨੂੰ ਸਮਝਣਾ ਪਏਗਾ ਤੇ ਅਗਰ ਅਸੀਂ ਬਚਣਾ ਤੇ ਅਸੀਂ ਇਸੇ ਕਰਕੇ ਬਚਾਂਗੇ ਵੀ ਸਾਰੇ ਪਿਛਲੇ ਅੰਦੋਲਨ ਦੇ ਵਾਂਗੂ ਵੀ ਇਕੱਠੇ ਹੋਵਾਂਗੇ। ਚਲੋ ਪਿਛਲੇ ਅੰਦੋਲਨ ਦੇ ਵਿੱਚ ਗਰੀਬ ਲੋਕ ਨਹੀਂ ਸੀ, ਮਜ਼ਦੂਰ ਲੋਕ ਨਹੀਂ ਸੀ, ਲੇਕਿਨ ਹੱਕ ਮਜ਼ਦੂਰਾਂ ਦੇ ਵੀ ਓਨੇ ਹੀ ਆ, ਕਿਉਂਕਿ ਰੋਟੀ ਹਰੇਕ ਨੇ ਖਾਣੀ ਆ, ਬੱਚੇ ਨੇ ਹਰੇਕ ਨੇ ਸਕੂਲ 'ਚ ਪੜ੍ਹਨਾ, ਬਿਮਾਰ ਹਰ ਕੋਈ ਹੁੰਦਾ, ਇਲਾਜ ਵਾਸਤੇ ਪੈਸੇ ਚਾਹੀਦੇ ਆ ਹਸਪੀਟਲਾਂ ਦੇ ਵਿੱਚ। ਇਹ ਸਿਰਫ ਤੇ ਸਿਰਫ ਕੀ ਆ, ਫ੍ਰੀ ਗੁਰਦੁਆਰੇ ਖੋਲ੍ਹੀ ਜਾਂਦੇ ਆ ਤਾਂ ਫ੍ਰੀ ਲੋਕਾਂ ਨੂੰ ਗਿਆਨ ਵੰਡੀ ਜਾਂਦੇ ਆ, ਹੋਰ ਕੁਛ ਨਹੀਂ ਵੰਡਦੇ ਉਹ। ਤੇ ਅਸੀਂ ਲੋਕ ਕੀ ਆ, ਲੰਗਰਾਂ ਦੇ ਲਾਲਚ ਨੂੰ ਸਿਰਫ ਤੁਰੇ ਜਾਂਦੇ ਆ। ਅਸੀਂ ਬਾਣੀ ਤੋਂ ਵੀ ਕੋਈ ਸੇਧ ਨਹੀਂ ਲੈਂਦੇ, ਗੁਰ ਗੁਰੂ ਘਰਾਂ ਦੇ ਵਿੱਚੋਂ ਵੀ ਜਾ ਕੇ ਅਸੀਂ ਕੋਈ ਸਿੱਖਿਆ ਨਹੀਂ ਲੈਂਦੇ।